ਸ਼ਹੀਦ ਬਾਬਾ ਤਾਰਾ ਸਿੰਘ ਜੀ ਪਿੰਡ ਵਾਂ, ਜ਼ਿਲ੍ਹਾ ਤਰਨਤਾਰਨ ਦੇ ਜਨਮ ਸਥਾਨ ਅਤੇ ਆਸ-ਪਾਸ ਦੇ ਇਲਾਕਿਆਂ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਵਿਸ਼ਾਲ ਦੀਵਾਨ ਹਾਲਾਂ ਦੇ ਲੈਂਟਰ ਪਾਏ ਗਏ ਨੇ। ਇਸ ਮੌਕੇ ਸਮੂਹ ਸੰਗਤ ਵੱਲੋਂ ਤਨੋ ਮਨੋ ਨਾਲ ਸੇਵਾ ਕੀਤੀ ਗਈ ਹੈ। ਆਓ ਦੇਖਦੇ ਹਾਂ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਇਹ ਰਿਪੋਰਟ।
ਕੀ ਨਾਮ ਬਾਬਾ ਜੀ?
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਦਾਸ ਭਗਵੰਤ ਸਿੰਘ, ਪਿੰਡ ਵਾਂ ਤਾਰਾ ਸਿੰਘ, ਸਾਡੇ ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਪਰਮਿੰਦਰ ਸਿੰਘ ਸਰਪੰਚ ਸਾਹਿਬ ਤੇ ਹੋਰ ਸੰਗਤ ਇੱਥੇ ਖਲੋਤੀ ਹੋਈ ਆ ਜੀ। ਇਹ ਗੁਰਦੁਆਰਾ ਭਾਈ ਤਾਰਾ ਸਿੰਘ ਸ਼ਹੀਦ, ਪਿੰਡ ਵਾਂ ਤਾਰਾ ਸਿੰਘ, ਇੱਥੇ ਦੀਵਾਨ ਹਾਲ ਜਿਹੜਾ ਸੰਗਤ ਦੇ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਬਣਿਆ ਹੈ, ਜਿਹੜਾ ਹੁਣ ਇੱਥੇ ਲੈਂਟਰ ਪੈ ਰਿਹਾ ਹੈ, ਇਹ ਤੀਹ ਹਜ਼ਾਰ ਸਕੁਅਰ ਫੁੱਟ ਲੈਂਟਰ ਪੈ ਚੁੱਕਾ ਹੈ। ਇਹ ਅੱਧਾ ਹੁਣ ਪੈ ਰਿਹਾ ਹੈ ਜੀ। ਇਹ ਸੰਗਤ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਬਾਹਰ ਵਾਲੇ ਵਿਦੇਸ਼ਾਂ ਦੇ ਵੀਰਾਂ ਦੇ, ਹੋਰ ਲੋਕਾਂ ਦੇ ਸਹਿਯੋਗਾਂ ਨਾਲ ਮਾਇਆ ਇਕੱਤਰ ਕਰਕੇ ਇਹ ਲੰਗਰ ਲ- ਲੈ- ਦੀਵਾਨ ਹਾਲ ਤਿਆਰ ਕੀਤਾ ਗਿਆ ਹੈ। ਤੇ ਇਲਾਕੇ ਦੇ ਵਿੱਚ ਬੀੜ ਸਾਹਿਬ ਬਾਬਾ ਬੁੱਢਾ ਸਾਹਿਬ ਦੀਵਾਨ ਹਾਲ ਹੈ ਤੇ ਉਸ ਤੋਂ ਬਾਅਦ ਇਹ ਦੀਵਾਨ ਹਾਲ ਪਹੂਵਿੰਡ ਸਾਹਿਬ ਵੀ ਇੱਕ ਦੀਵਾਨ ਹਾਲ ਬਣਿਆ ਹੈ ਤੇ ਹੁ- ਉਸ ਤੋਂ ਬਾਅਦ ਇਹ ਦੀਵਾਨ ਹਾਲ ਤਿਆਰ ਹੋ ਰਿਹਾ ਹੈ। ਇਹ ਸੰਗਤ ਦੇ ਸਹਿਯੋਗ ਦੇ ਨਾਲ ਤਿਆਰ ਹੋਇਆ ਜੀ ਤੇ ਲੈਂਟਰ ਪਾਇਆ ਜਾ ਰਿਹਾ ਹੈ ਤੇ ਗਾਂਹ ਇੱਥੇ ਸੇਵਾ ਚੱਲ ਰਹੀ ਹੈ। ਆਪ ਸੰਗਤਾਂ ਦੇ ਅੱਗੇ ਬੇਨਤੀ ਹੈ, ਅੱਗੇ ਤੋਂ ਵੀ ਗਾਂਹ ਤੋਂ ਵੱਧ ਤੋਂ ਵੱਧ ਸੇਵਾ ਦੇ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।